ਹੋਇਆ ਕੁਛ ਨਹੀਂ, ਬਸ ਮੈਂ ਉਹਨਾਂ ਕੋਲ ਗੈਪ ਮੰਗਿਆ ਗੱਡੀ ਦਾ, ਉਤਰ ਕੇ ਉਹਨਾਂ ਨੇ ਦਾਰੂ ਜ਼ਿਆਦਾ ਪੀਤੀ ਸੀ, ਉਤਰ ਕੇ ਮੇਰੇ ਗਲੇ ਵਿੱਚ ਪਏ। ਮੈਂ ਉਤਰ ਕੇ ਮੈਂ, ਭਾਜੀ, ਮੈਂ ਤੁਹਾਨੂੰ ਕੀ ਕਿਹਾ ਵਾ? ਉਹਨਾਂ ਨੇ ਹੱਥ ਕੇ ਮੇਰੇ ਪੱਟ 'ਚ ਗੋਲੀ ਚਲਾਤੀ, ਬਸ ਇਹੀ ਗੱਲ।
ਤੁਹਾਡੀ ਪਛਾਣ ਦੇ ਹੀ ਬੰਦੇ ਕਿ ਨਹੀਂ ਜਾਣਦੇ?
ਨਾ ਨਾ, ਮੇਰੀ ਪਛਾਣ ਹੈ ਨਹੀਂ ਉਹਨਾਂ ਨੂੰ।
ਕਾਰ ਤੇ ਹੀ?
ਉਹ ਗੱਡੀ ਤੇ ਹੀ।
ਕਾਰ ਤੇ ਹੀ?
ਹਾਂਜੀ।
ਤੁਸੀਂ?
ਮੈਨੂੰ ਗੱਡੀ ਦੀ ਪਛਾਣ ਨਹੀਂ ਹੋਈ, ਮੈਂ i20 ਤੇ ਹਾਂ।
ਤੂੰ ਵੀ ਕਾਰ ਤੇ ਆ, ਉਹ ਵੀ ਕਾਰ ਤੇ ਸੀ?
ਹਾਂਜੀ, ਮੈਂ ਉਹਨਾਂ ਕੋਲ ਪਛਾਣ, ਉਹਨਾਂ ਨੂੰ ਮੈਂ ਕਿਹਾ ਮੈਂ ਜਗ੍ਹਾ ਦੇ ਥੋੜੀ ਜਿਹੀ।
ਅੱਛਾ, ਰਸਤਾ ਮੰਗਿਆ ਸੀ?
ਹਾਂਜੀ। ਉਹ ਆਪਣੀ ਗਰਲਫ੍ਰੈਂਡ ਨਾਲ ਸੀ, ਹੁਣ ਉਹਨੂੰ ਮੈਂ ਜਾਣਦਾ ਨਹੀਂ, ਬਸ ਉਹਦੀ ਗਰਲਫ੍ਰੈਂਡ, ਬਸ ਇਹ ਗੱਲ ਹੋਈ।
ਨਹੀਂ ਜਾਣਦਾ?
ਨਹੀਂ ਜਾਣਦਾ।
ਦੋਵਾਂ ਨੂੰ ਨਹੀਂ ਜਾਣਦਾ?
ਨਹੀਂ ਜਾਣਦਾ।
ਮੇਰਾ ਅਸ਼ੋਕ ਕੁਮਾਰ।
ਅਸ਼ੋਕ ਕੁਮਾਰ ਜੀ, ਕੀ ਹੋਇਆ?
ਪਤਾ ਹੀ ਨਹੀਂ ਸਾਨੂੰ ਤੇ, ਆਪਾਂ ਤੇ ਘਰ ਬੈਠੇ, ਕੋਈ ਡੈਥ ਹੋਈ ਉੱਥੇ ਬੈਠੇ ਆ ਤੇ ਆਪਾਂ ਨੂੰ ਨਹੀਂ ਕੋਈ ਪਤਾ ਹੋਇਆ।
ਤੇ ਆ ਜਿਹੜੇ ਮੁੰਡਿਆਂ ਦੇ ਗੋਲੀਆਂ ਲੱਗੀਆਂ ਨੇ, ਕੀ ਇਹ ਕਿੱਦਾਂ ਲੱਗੀਆਂ ਨੇ, ਕੋਈ ਮਾੜਾ ਮੋਟਾ ਪਤਾ ਲੱਗਾ?
ਮੈਂ ਕਿਹਾ ਮਤਲਬ ਹੀ ਨਹੀਂ, ਹਾਂ ਤੇ ਹੁਣ ਫੋਨ ਮੇਰਾ ਬੇਟਾ ਲੱਗਦਾ।
ਤੁਹਾਡੇ ਕੀ ਲੱਗਦੇ ਨੇ ਮੁੰਡੇ? ਬੇਟਾ ਲੱਗਦਾ ਵਾ। ਤੇ ਕੀ ਹੋਇਆ ਕੀ ਇਹਨੂੰ?
ਮੈਂ ਕਿਹਾ ਪਤਾ ਹੀ ਨਹੀਂ ਸਾਨੂੰ ਬਿਲਕੁਲ, ਕਿਸੇ ਚੀਜ਼ ਦਾ ਪਤਾ ਹੀ ਨਹੀਂ ਹੈ।
ਡਾਕਟਰ ਨੇ ਕੀ ਦੱਸਿਆ ਹੁਣ?
ਡਾਕਟਰ ਨੇ ਦੱਸਿਆ ਵੀ ਗੋਲੀਆਂ ਅੰਮ੍ਰਿਤਸਰ ਨਿਕਲਦੀਆਂ, ਇੱਥੇ ਹੈ ਕੋਈ ਨਹੀਂ, ਬਸ ਇੰਨਾ ਹੀ ਹੈ, ਫਿਰ ਲੈ ਜਾਓ, ਗੋਡੇ ਤੇ ਗੋਲੀ ਲੱਗੀ ਹੈ।
ਕੋਈ ਇਹਨਾਂ ਦੀ ਕੋਈ ਲਾਗ ਡਾਟ ਹੈਗੀ ਕੋਈ ਪਹਿਲਾਂ?
ਮਤਲਬ ਹੀ ਨਹੀਂ, ਅੱਜ ਤੱਕ ਨਹੀਂ ਸਾਡੇ ਬੱਚਿਆਂ ਨੇ ਕੀਤੀ ਕਦੇ ਲਾਗ ਡਾਟ, ਅੱਜ ਤੱਕ ਨਹੀਂ ਕਦੀ ਆਪਣੇ ਕੰਮ ਤੇ ਜਾਂਦੇ, ਆਪਣੇ ਕੰਮ ਤੋਂ ਘਰ।
ਤੇ ਬੱਚਿਆਂ ਨੇ ਕੋਈ ਦੱਸਿਆ ਹੋਣਾ ਜਿਹੜੇ ਗੋਲੀਆਂ ਚ ਲੱਗ ਗਏ ਨੇ, ਕੌਣ ਸੀ, ਕੌਣ?
ਮੈਂ ਕਿਹਾ ਸਿਰਫ ਸਾਨੂੰ ਇੰਨਾ ਹੀ ਕਿਹਾ ਵੀ ਗੋਲੀ ਲੱਗੀ ਹੈ ਤੇ ਇੱਥੇ ਆ ਜਾਓ ਹਸਪੀਟਲ, ਬਸ ਇੰਨਾ ਹੀ ਬਸ ਆਏ ਆ।
ਠੀਕ। ਨਾ ਕੀ ਮੰਗ ਕਰਦੇ ਹੋ?
ਆਪਾਂ ਕੀ ਮੰਗ ਕਰਨੀ ਹੈ ਜੀ, ਜੇ ਉਹਨਾਂ ਦੀ ਕੋਈ ਰੰਜਿਸ਼ ਹੋਏਗੀ ਬੱਚਿਆਂ ਨਾਲ ਤੇ ਭਰਾ ਨੂੰ ਮਾਫੀ ਦੇਣ, ਉਹਦੇ ਹਿੱਸੇ ਦੀ, ਹੋਰ ਕੀ ਅਸੀਂ ਕਹਿ ਸਕਦੇ ਹਾਂ। ਆਪਾਂ ਕੋਈ ਇਹੋ ਜਿਹੀ ਗੱਲ ਹੀ ਨਹੀਂ ਨਾ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋ ਕਾਹਦੀ ਮੰਗ ਆਪਾਂ ਕਰਨੀ ਹੈ? ਕੋਈ ਮੰਗ ਨਹੀਂ ਕਰਦੇ ਆਪਾਂ, ਕਹਿੰਦੇ ਪਰ ਰਾਜੀ ਬਾਜੀ ਰਹਿਣ ਸਾਰੇ ਆਪਣੇ ਘਰ ਬਸ। ਪਤਾ ਕੀ ਹੈ, ਨਾ ਇਹਨਾਂ ਚੀਜ਼ਾਂ 'ਚ ਕੁਛ ਹੈਗਾ ਤੇ ਨਾ ਹੀ ਨਿਕਲਣਾ। ਉਹ ਵੀ ਰਾਜੀ ਰਹਿਣ ਜਿੰਨਾ ਚਿਰ ਆਈ ਤੇ ਇਹ ਵੀ ਰਾਜੀ ਰਹਿਣ ਆਪਣੇ ਘਰ, ਸਿੱਧੀ ਜੀ ਗੱਲ ਹੈ। ਆਪਾਂ ਨਾ ਕਿਸੇ ਨਾਲ ਕਿਤੇ ਰੰਜਿਸ਼ ਰੱਖੀ, ਕਾਰੋਬਾਰ ਵਾਲੇ ਬੰਦੇ ਆ, ਰੰਜਿਸ਼ ਰੱਖਣੀ ਨਹੀਂ, ਰੰਜਿਸ਼ ਹੈਗੀ ਨਹੀਂ। ਸਾਡਾ ਕਿਹੜਾ ਕੋਈ ਦੁਸ਼ਮਣ ਹੈ, ਨਾ ਹੀ ਕਿਸੇ ਦੇ ਦੁਸ਼ਮਣ ਆ। ਅੱਜ ਤੱਕ ਅਸੀਂ 65 ਸਾਲਾਂ 'ਚ ਨਾ ਕਿਸੇ ਨੂੰ ਓਏ ਕਿਹਾ ਤੇ ਨਾ ਖਵਾਇਆ, ਜੀ ਕਿਹਾ ਤੇ ਜੀ ਖਵਾਇਆ।
ਮੈਂ ਜੀ ਰਮਨਪ੍ਰੀਤ ਸਿੰਘ ਪੰਨੂ, ਫਾਰਮੇਸੀ ਅਫਸਰ, ਸਿਵਲ ਹਸਪਤਾਲ ਬਟਾਲਾ। ਸਾਡੇ ਕੋਲ ਜੀ ਦੋ ਕੇਸ ਆਏ ਆ। ਇਹ ਜੀ ਪਹਿਲਾ ਹੈਗਾ ਜੀ ਚੰਦਨ ਕੁਮਾਰ, ਇਹਦੀ ਉਮਰ ਹੈ ਜੀ 23 ਸਾਲ, ਸਨ ਆਫ ਅਸ਼ੋਕ ਕੁਮਾਰ, ਇਹਦੀ ਰਿਹਾਇਸ਼ ਹੈਗੀ ਜੀ ਮੁਰਗੀ ਮੁਹੱਲਾ ਬਟਾਲਾ। ਇਹਦੇ ਵੀ ਗਨ ਸ਼ਾਟ ਹੈ, ਲੱਤਾਂ ਤੇ ਜੀ ਗੋਲੀ ਵੱਜੀ ਆ। ਦੂਜਾ ਹੈਗਾ ਜੀ ਸੌਰਵ ਭਗਤ, ਇਹਦੀ ਉਮਰ ਹੈ 24 ਸਾਲ, ਸਨ ਆਫ ਰਜਿੰਦਰ ਕੁਮਾਰ, ਇਹਦਾ ਰੈਜ਼ੀਡੈਂਸ ਹੈਗਾ ਜੀ ਭੁੱਲਰ ਰੋਡ ਬਟਾਲਾ। ਇਹਦੇ ਵੀ ਗਨ ਸ਼ਾਟ ਹੈ ਜੀ, ਗੋਲੀ ਲੱਗੀ ਆ। ਅਸੀਂ ਇਹਦਾ ਇਲਾਜ ਕਰ ਦਿੱਤਾ, ਇਹਨੂੰ ਮਤਲਬ ਮੈਡੀਸਨ ਦੇ ਦਿੱਤੀ ਆ, ਡ੍ਰਿਪ ਲਾਤੀ ਆ, ਸਾਰਾ ਟ੍ਰੀਟਮੈਂਟ ਕਰਕੇ ਇਹਨਾਂ ਨੂੰ ਅਸੀਂ ਅੰਮ੍ਰਿਤਸਰ ਦੀ ਗੁਰੂ ਨਾਨਕ ਹਸਪਤਾਲ ਰੈਫਰ ਕਰ ਦਿੱਤਾ ਜੀ।
ਕੀ ਪੋਜੀਸ਼ਨ ਹੈ ਮੁੰਡਿਆਂ ਦੀ?
ਬੱਚੇ ਠੀਕ ਨੇ, ਪਰ ਗੋਲੀ ਲੱਗੀ ਆ ਬੱਚਿਆਂ ਦੇ, ਬੱਚੇ ਲੱਤਾਂ ਤੇ ਲੱਗੀਆਂ ਜੀ, ਲੱਤਾਂ।
ਹੋਰ ਵੀ ਕੋਈ ਤੁਹਾਨੂੰ ਇਨਫੋਰਮੇਸ਼ਨ ਹੈਗੀ, ਕੋਈ ਹੋਰ ਵੀ ਬੰਦਾ ਹੈਗਾ ਵੈਸੇ ਕੰਮ ਦਾ?
ਨਹੀਂ, ਹੋਰ ਨਹੀਂ ਦੱਸਿਆ ਸਾਨੂੰ ਕੋਈ, ਸਾਡੇ ਕੋਲ ਦੋ ਹੀ ਆਏ ਆ ਜੀ, 11 ਵੱਜ ਕੇ ਤੇ 10 ਮਿੰਟ ਤੇ ਆਏ ਆ।
ਦੋਨਾਂ ਦੇ ਕਿੰਨੇ ਲੱਗੀਆਂ ਗੋਲੀਆਂ?
ਦੋਵਾਂ ਦੇ ਦੋ ਦੋ, ਤਿੰਨ ਤਿੰਨ, ਇੱਕ ਇੱਕ, ਦੋ ਦੋ ਗੋਲੀਆਂ ਵੱਜੀਆਂ ਜੀ, ਦੋ ਦੋ, ਦੋ ਦੋ ਤਿੰਨ ਤਿੰਨ ਗੋਲੀਆਂ ਵੱਜੀਆਂ, ਹਾਂਜੀ, ਦੋਨਾਂ ਦੇ।
ਲੱਤਾਂ ਦੇ?
ਲੱਤਾਂ ਤੇ ਵੱਜੀਆਂ ਜੀ, ਲੱਤਾਂ ਤੇ, ਗੋਡਿਆਂ ਤੇ, ਪੱਟਾਂ ਤੇ, ਹਾਂਜੀ, ਇਹਦੇ ਵੱਜੀਆਂ ਨੇ ਗੋਲੀਆਂ ਦੇ।
ਠੀਕ।